ਕਈ ਵਾਰ ਆਪਾਂ ਸੋਚਦੇ ਹਾਂ ਕਿ ਕਿਸੇ ਦਾ ਫਾਇਦਾ ਕੀਤਾ ਜਾਵੇ, ਪਰ ਕਿਸੇ ਦਾ ਫਾਇਦਾ ਕਰਦੇ ਕਰਦੇ ਆਪਣਾ ਐਡਾ ਵੱਡਾ ਨੁਕਸਾਨ ਹੋ ਜਾਂਦਾ ਜਿਸ ਦੀ ਆਪਾਂ ਕਦੇ ਕਲਪਨਾ ਵੀ ਨਹੀਂ ਕੀਤੀ ਹੁੰਦੀ। ਇਸ ਸੱਚੀ ਘਟਨਾ ਦੇ ਵਿੱਚ ਵੀ ਇਦਾਂ ਹੀ ਹੋਇਆ। ਇੱਕ ਪਰਿਵਾਰ ਨੇ ਆਪਣੇ ਇੱਕ ਰਿਸ਼ਤੇਦਾਰ ਦਾ ਫਾਇਦਾ ਕਰਨਾ ਚਾਹਿਆ, ਪਰ ਉਸ ਰਿਸ਼ਤੇਦਾਰ ਦੀ ਵਜ੍ਹਾ ਦੇ ਕਾਰਨ ਸਾਰਾ ਪਰਿਵਾਰ ਤਹਿਸ ਨਹਿਸ ਹੋ ਗਿਆ। ਇੱਕ ਬੰਦੇ ਦੀ ਮੌਤ ਹੋ ਜਾਂਦੀ ਹੈ ਤੇ ਇੱਕ ਨੂੰ ਉਨੱਤੀ ਸਾਲ ਦੀ ਜੇਲ੍ਹ ਹੋ ਜਾਂਦੀ ਹੈ। ਬੜੀ ਹੀ ਦਰਦਨਾਕ ਕਹਾਣੀ ਜਿਸ ਨੂੰ ਸੁਣ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ। ਸਾਰੇ ਦੋਸਤਾਂ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਅਮਰੀਕਾ ਦੇ ਕੈਲੀਫੋਰਨੀਆ ਦੀ ਗੱਲ ਹੈ, ਸੰਨ ਦੋ ਹਜ਼ਾਰ ਦੀ। ਬੇਅੰਤ ਕੌਰ ਢਿੱਲੋਂ ਅਤੇ ਜਗਸੀਰ ਸਿੰਘ ਦੋਨੋਂ ਕੈਲੀਫੋਰਨੀਆ ਦੇ ਵਿੱਚ ਆਉਂਦੇ ਨੇ, ਅਮਰੀਕਾ ਦੇ ਵਿੱਚ ਆਉਂਦੇ ਨੇ ਤੇ ਇੱਥੇ ਆ ਕੇ ਇੱਕ ਦੂਜੇ ਨਾਲ ਵਿਆਹ ਕਰਵਾ ਲੈਂਦੇ ਨੇ। ਬੜੀ ਅੱਛੀ ਜ਼ਿੰਦਗੀ ਚੱਲ ਰਹੀ ਹੁੰਦੀ ਹੈ ਤੇ ਥੋੜੇ ਸਮੇਂ ਬਾਅਦ ਹੀ ਇਹ ਪੱਕੇ ਵੀ ਹੋ ਜਾਂਦੇ ਨੇ। ਚਲਦੇ ਚਲਦੇ ਦੋ ਹਜ਼ਾਰ ਸੋਲਾਂ ਆ ਜਾਂਦਾ ਹੈ। ਇਹਨਾਂ ਦੇ ਘਰ ਦੋ ਬੱਚਿਆਂ ਦਾ ਵੀ ਜਨਮ ਹੁੰਦਾ ਹੈ, ਕੁੜੀ ਤੇ ਮੁੰਡੇ ਦਾ। ਦੋ ਹਜ਼ਾਰ ਸੋਲਾਂ ਜਦੋਂ ਆਉਂਦਾ ਹੈ ਤਾਂ ਇਹਨਾਂ ਦੇ ਘਰ ਜੋ ਬੇਅੰਤ ਕੌਰ ਹੁੰਦੀ ਹੈ, ਉਸ ਦਾ ਭਤੀਜਾ ਬਖਸ਼ਿੰਦਰਪਾਲ ਸਿੰਘ ਉਹ ਆਉਂਦਾ ਹੈ ਦੋ ਨੰਬਰ ਦੇ ਵਿੱਚ ਤੇ ਇਹਨਾਂ ਦੇ ਘਰ ਰਹਿਣ ਲੱਗਦਾ ਹੈ। ਹੁਣ ਸਮਾਂ ਲੰਘ ਰਿਹਾ ਸੀ, ਲੰਘਦੇ ਲੰਘਦੇ ਬਾਰਾਂ ਨਵੰਬਰ ਦੋ ਹਜ਼ਾਰ ਅਠਾਰਾਂ ਆ ਜਾਂਦਾ ਹੈ। ਬਾਰਾਂ ਨਵੰਬਰ ਦੋ ਹਜ਼ਾਰ ਅਠਾਰਾਂ ਨੂੰ ਬੇਅੰਤ ਕੌਰ ਢਿੱਲੋਂ ਦੀ ਕੁੜੀ ਬਾਥ ਟੱਬ ਦੇ ਵਿੱਚ ਇੱਕ ਬੱਚੇ ਨੂੰ ਜਨਮ ਦਿੰਦੀ ਹੈ। ਉਸ ਦੀ ਉਮਰ ਤਕਰੀਬਨ ਉਸ ਸਮੇਂ ਸੋਲਾਂ ਸਾਲ ਸੀ। ਜਦੋਂ ਉਹ ਬੱਚੇ ਨੂੰ ਜਨਮ ਦਿੰਦੀ ਹੈ, ਉਮਰ ਘੱਟ ਹੋਣ ਕਾਰਨ ਉਹ ਬੇਹੋਸ਼ ਹੋ ਜਾਂਦੀ ਹੈ। ਬੇਹੋਸ਼ ਹੋਣ ਤੋਂ ਬਾਅਦ ਜਦੋਂ ਉਸ ਨੂੰ ਹੋਸ਼ ਆਉਂਦਾ ਹੈ ਤਾਂ ਬਖਸ਼ਿੰਦਰ ਸਿੰਘ, ਜੋ ਬੇਅੰਤ ਕੌਰ ਢਿੱਲੋਂ ਦਾ ਭਤੀਜਾ ਹੁੰਦਾ, ਉਸ ਨੂੰ ਕਹਿੰਦਾ ਕਿ ਜੋ ਬੱਚੇ ਨੂੰ ਤੂੰ ਜਨਮ ਦਿੱਤਾ ਸੀ, ਉਹ ਬੱਚੇ ਨੂੰ ਤਾਂ ਕਿਸੇ ਨੂੰ ਅਸੀਂ ਗੋਦ ਦੇ ਦਿੱਤਾ ਕਿ ਉਸ ਦੀ ਵਧੀਆ ਪਰਵਰਿਸ਼ ਹੋਵੇ, ਉਸ ਦੀ ਜ਼ਿੰਦਗੀ ਵਧੀਆ ਬਣੇ। ਤਾਂ ਜੋ ਕੁੜੀ ਸੀ ਉਹ ਮੰਨ ਲੈਂਦੀ ਹੈ, ਪਰ ਸਮਾਂ ਲੰਘਦਾ ਹੈ। ਇਸ ਗੱਲ ਨੂੰ ਚਾਰ ਪੰਜ ਮਹੀਨੇ ਲੰਘ ਜਾਂਦੇ ਨੇ ਤਾਂ ਛੱਬੀ ਫਰਵਰੀ ਦੋ ਹਜ਼ਾਰ ਉੱਨੀ ਨੂੰ ਜਗਸੀਰ ਸਿੰਘ, ਜੋ ਕਿ ਇਸ ਕੁੜੀ ਦਾ ਪਿਤਾ ਹੁੰਦਾ ਹੈ, ਉਹ ਇਸ ਨਾਲ ਕਿਸੇ ਗੱਲ ਤੇ ਲੜ ਪੈਂਦਾ, ਇਹਨਾਂ ਦਾ ਝਗੜਾ ਹੋ ਜਾਂਦਾ। ਤਾਂ ਜਗਸੀਰ ਸਿੰਘ ਆਪਣੀ ਬੇਟੀ ਨੂੰ ਕਹਿੰਦਾ ਕਿ ਤੇਰਾ ਅਸੀਂ ਉਹੀ ਹਸ਼ਰ ਕਰਾਂਗੇ ਜੋ ਤੇਰੇ ਬੱਚੇ ਦਾ ਕੀਤਾ।
ਇਹ ਗੱਲ ਸੁਣ ਕੇ ਕੁੜੀ ਹੈਰਾਨ ਹੋ ਜਾਂਦੀ ਹੈ ਕਿ ਮੇਰੇ ਬੱਚੇ ਨਾਲ ਇਹਨਾਂ ਨੇ ਕੀ ਕੀਤਾ। ਤਾਂ ਉਸ ਤੋਂ ਬਾਅਦ ਇਸ ਕੁੜੀ ਦਾ ਭਰਾ ਇਸ ਨੂੰ ਦੱਸਦਾ ਹੈ, ਜੋ ਬੱਚੇ ਨੂੰ ਤੂੰ ਜਨਮ ਦਿੱਤਾ ਸੀ ਉਸ ਨੂੰ ਇਹਨਾਂ ਨੇ ਮਾਰ ਕੇ ਆਪਣੇ ਘਰ ਦੇ ਬੈਕ ਯਾਰਡ ਦੇ ਵਿੱਚ ਟੋਆ ਪੱਟ ਕੇ ਦੱਬ ਦਿੱਤਾ। ਜਦੋਂ ਇਹ ਗੱਲ ਕੁੜੀ ਨੂੰ ਪਤਾ ਲੱਗਦੀ ਹੈ ਤਾਂ ਕੁੜੀ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ। ਉਸ ਨੂੰ ਬੜਾ ਅਫਸੋਸ ਹੁੰਦਾ ਕਿਉਂਕਿ ਪਹਿਲਾਂ ਉਸ ਨੂੰ ਲੱਗ ਰਿਹਾ ਸੀ ਕਿ ਬੱਚੇ ਨੂੰ ਕਿਸੇ ਨੂੰ ਦੇ ਦਿੱਤਾ, ਪਰਵਰਿਸ਼ ਵਾਸਤੇ ਗੋਦ ਦੇ ਦਿੱਤਾ, ਪਰ ਕੁੜੀ ਨੂੰ ਪਤਾ ਲੱਗਦਾ ਕਿ ਮੇਰੇ ਬੱਚੇ ਨੂੰ ਇਹਨਾਂ ਨੇ ਮਾਰ ਦਿੱਤਾ, ਤਾਂ ਉਹ ਬੜੀ ਪਰੇਸ਼ਾਨ ਹੋ ਜਾਂਦੀ ਹੈ। ਤੇ ਜਦੋਂ ਉਹ ਸਕੂਲ ਜਾਂਦੀ ਹੈ, ਸਕੂਲ ਜਾ ਕੇ ਆਪਣੇ ਟੀਚਰਾਂ ਨੂੰ ਇਹ ਗੱਲ ਦੱਸਦੀ ਹੈ ਕਿ ਮੇਰੇ ਨਾਲ ਇਦਾਂ ਇਦਾਂ ਹੋਇਆ, ਮੇਰੇ ਮਾਤਾ ਪਿਤਾ ਨੇ ਜਿਸ ਬੱਚੇ ਨੂੰ ਮੈਂ ਜਨਮ ਦਿੱਤਾ ਸੀ ਉਸ ਨੂੰ ਮਾਰ ਕੇ ਸਾਡੇ ਘਰ ਦੇ ਬੈਕਯਾਰਡ ਦੇ ਵਿੱਚ ਦੱਬ ਦਿੱਤਾ। ਜਦੋਂ ਟੀਚਰ ਕੁੜੀ ਦੀ ਇਹ ਗੱਲ ਸੁਣਦੇ ਨੇ ਤਾਂ ਉਹ ਪੁਲਿਸ ਨੂੰ ਇਨਫੋਰਮ ਕਰਦੇ ਨੇ। ਪੁਲਿਸ ਹਰਕਤ ਦੇ ਵਿੱਚ ਆਉਂਦੀ ਹੈ। ਇਹ ਗੱਲ ਪੱਚੀ ਫਰਵਰੀ ਦੋ ਹਜ਼ਾਰ ਉੱਨੀ ਦੀ ਹੁੰਦੀ ਹੈ। ਛੱਬੀ ਫਰਵਰੀ ਦੋ ਹਜ਼ਾਰ ਉੱਨੀ ਨੂੰ ਜਦੋਂ ਪੁਲਿਸ ਨੂੰ ਇਸ ਗੱਲ ਦੀ ਜਾਣਕਾਰੀ ਮਿਲਦੀ ਹੈ ਤਾਂ ਛੱਬੀ ਫਰਵਰੀ ਦੋ ਹਜ਼ਾਰ ਉੱਨੀ ਨੂੰ ਪੁਲਿਸ ਇਸ ਘਰ ਦੇ ਉੱਤੇ ਰੇਡ ਕਰਦੀ ਹੈ ਤੇ ਇਹਨਾਂ ਨੂੰ ਗ੍ਰਿਫਤਾਰ ਕਰ ਲੈਂਦੀ ਹੈ। ਉਸ ਤੋਂ ਬਾਅਦ ਬੈਕ ਯਾਰਡ ਦੇ ਵਿੱਚ ਖੁਦਾਈ ਕੀਤੀ ਜਾਂਦੀ ਹੈ ਤੇ ਉੱਥੋਂ ਬੱਚੇ ਦਾ ਕੰਕਾਲ ਪੁਲਿਸ ਨੂੰ ਮਿਲ ਜਾਂਦਾ ਹੈ। ਉਸ ਤੋਂ ਬਾਅਦ ਪੁਲਿਸ ਬੇਅੰਤ ਕੌਰ ਢਿੱਲੋਂ ਤੋਂ ਪੁੱਛਗਿੱਛ ਕਰਦੀ ਹੈ ਤੇ ਪਹਿਲੀ ਪੁੱਛਗਿੱਛ ਵਿੱਚ ਹੀ ਉਹ ਮੰਨ ਜਾਂਦੀ ਹੈ। ਉਹ ਦੱਸਦੀ ਹੈ ਕਿ ਹਾਂ, ਮੇਰੀ ਕੁੜੀ ਨੇ ਬਾਥ ਟੱਬ ਦੇ ਵਿੱਚ ਇੱਕ ਬੱਚੇ ਨੂੰ ਜਨਮ ਦਿੱਤਾ ਸੀ ਤੇ ਮੈਂ ਉਸ ਨੂੰ ਉਸ ਬਾਥ ਟੱਬ ਦੇ ਪਾਣੀ ਵਿੱਚ ਹੀ ਡੁਬੋ ਕੇ ਮਾਰ ਦਿੱਤਾ ਤੇ ਉਸ ਤੋਂ ਬਾਅਦ ਉਸ ਨੂੰ ਬੈਕ ਯਾਰਡ ਦੇ ਵਿੱਚ ਟੋਆ ਪੱਟ ਕੇ ਦੱਬ ਦਿੱਤਾ। ਪਰ ਸਵਾਲ ਇਹ ਉੱਠਦਾ ਸੀ ਕਿ ਜੇ ਕੁੜੀ ਨੌ ਮਹੀਨਿਆਂ ਦੀ ਪ੍ਰੈਗਨੈਂਟ ਸੀ, ਨੌ ਮਹੀਨਿਆਂ ਬਾਅਦ ਉਸਨੇ ਬੱਚੇ ਨੂੰ ਜਨਮ ਦਿੱਤਾ ਸੀ, ਤਾਂ ਇਹਨਾਂ ਨੂੰ ਇਸ ਗੱਲ ਦਾ ਪਹਿਲਾਂ ਕਿਉਂ ਨਹੀਂ ਪਤਾ ਲੱਗਿਆ ਕਿ ਕੁੜੀ ਗਰਭਵਤੀ ਹੈ? ਇਹਨਾਂ ਨੇ ਬੱਚੀ ਦਾ ਗਰਭਪਾਤ ਪਹਿਲਾਂ ਕਿਉਂ ਨਹੀਂ ਕਰਵਾਇਆ? ਜਾਂ ਤਾਂ ਇਹ ਹੋ ਸਕਦਾ ਕਿ ਉਸ ਸਮੇਂ ਜਦੋਂ ਇਹਨਾਂ ਨੂੰ ਪਤਾ ਲੱਗਿਆ ਹੋਵੇ ਉਸ ਵੇਲੇ ਗਰਭਪਾਤ ਕਰਾਉਣ ਦਾ ਸਮਾਂ ਲੰਘ ਗਿਆ ਹੋਵੇ, ਕਿਉਂਕਿ ਕੁੜੀ ਦੀ ਉਮਰ ਮਹਿਜ ਸੋਲਾਂ ਸਾਲ ਸੀ ਤੇ ਕੁੜੀ ਦੀ ਜ਼ਿੰਦਗੀ ਨੂੰ ਖਤਰਾ ਹੋ ਸਕਦਾ ਹੋਵੇ। ਇਸ ਲਈ ਹੀ ਇਹਨਾਂ ਨੇ ਵੇਟ ਕੀਤੀ ਕਿ ਜਦੋਂ ਆਪਣੇ ਆਪ ਨਾਰਮਲ ਡਿਲੀਵਰੀ ਹੋਵੇਗੀ ਉਸ ਵਕਤ ਹੀ ਬੱਚੇ ਨੂੰ ਜਨਮ ਦਿਵਾਇਆ ਜਾਊਗਾ। ਉਸ ਤੋਂ ਬਾਅਦ ਬੇਅੰਤ ਕੌਰ ਨੇ ਬੱਚੇ ਨੂੰ ਬਾਥ ਟੱਬ ਦੇ ਪਾਣੀ ਦੇ ਵਿੱਚ ਡੁਬੋ ਕੇ ਹੀ ਮਾਰ ਦਿੱਤਾ, ਜਦੋਂ ਸਿਰਫ ਉਹ ਕੁਝ ਘੰਟਿਆਂ ਦਾ ਸੀ। ਉਸ ਤੋਂ ਬਾਅਦ ਪੁਲਿਸ ਨੇ ਜਗਸੀਰ ਸਿੰਘ ਨੂੰ ਵੀ ਗ੍ਰਿਫਤਾਰ ਕੀਤਾ ਤੇ ਉਸ ਤੋਂ ਵੀ ਪੁੱਛਗਿੱਛ ਕੀਤੀ। ਜਗਸੀਰ ਸਿੰਘ ਨੇ ਦੱਸਿਆ ਕਿ ਮੈਂ ਉਸ ਸਮੇਂ ਘਰ ਵਿੱਚ ਨਹੀਂ ਸੀ, ਪਰ ਜਦੋਂ ਮੈਂ ਘਰੇ ਆਇਆ ਤੇ ਮੈਨੂੰ ਇਹ ਗੱਲ ਦੱਸੀ ਗਈ ਕਿ ਐਦਾਂ ਕਰਕੇ ਆਪਣੀ ਕੁੜੀ ਨੇ ਇੱਕ ਬੱਚੇ ਨੂੰ ਜਨਮ ਦਿੱਤਾ ਤੇ ਫਿਰ ਦੱਸਿਆ ਗਿਆ ਕਿ ਬੇਅੰਤ ਕੌਰ ਨੇ ਬੱਚੇ ਨੂੰ ਮਾਰ ਦਿੱਤਾ ਤੇ ਉਸ ਤੋਂ ਬਾਅਦ ਅਸੀਂ ਤਿੰਨਾਂ ਨੇ, ਬੇਅੰਤ ਕੌਰ, ਜਗਸੀਰ ਸਿੰਘ ਤੇ ਬਖਸ਼ਿੰਦਰਪਾਲ, ਇਹਨਾਂ ਤਿੰਨਾਂ ਨੇ ਬੱਚੇ ਨੂੰ ਆਪਣੇ ਘਰ ਦੇ ਬੈਕ ਯਾਰਡ ਦੇ ਵਿੱਚ ਟੋਆ ਪੱਟ ਕੇ ਦੱਬ ਦਿੱਤਾ। ਜਗਸੀਰ ਸਿੰਘ ਤੋਂ ਪੁਲਿਸ ਨੇ ਇਹ ਵੀ ਪੁੱਛਿਆ ਕਿ ਤੂੰ ਸਾਨੂੰ ਇਹ ਗੱਲ ਦੀ ਜਾਣਕਾਰੀ ਕਿਉਂ ਨਹੀਂ ਦਿੱਤੀ, ਤਾਂ ਉਸ ਨੇ ਦੱਸਿਆ ਕਿ ਮੈਂ ਡਰਦਾ ਸੀ ਕਿਉਂਕਿ ਬੇਅੰਤ ਕੌਰ ਕਰਕੇ ਹੀ ਜਗਸੀਰ ਸਿੰਘ ਪੱਕਾ ਹੋਇਆ ਸੀ ਉਸ ਨਾਲ ਵਿਆਹ ਕਰਵਾ ਕੇ। ਉਸ ਨੂੰ ਇਹ ਡਰ ਸੀ ਕਿ ਜੇ ਬੇਅੰਤ ਕੌਰ ਨੇ ਉਸ ਨੂੰ ਛੱਡ ਦਿੱਤਾ ਤਾਂ ਉਸ ਨੂੰ ਦੇਸ਼ ਛੱਡਣਾ ਪਵੇਗਾ, ਵਾਪਸ ਇੰਡੀਆ ਜਾਣਾ ਪਵੇਗਾ। ਇਸ ਦੇ ਡਰ ਦੇ ਕਾਰਨ ਹੀ ਉਸ ਨੇ ਕਿਸੇ ਨੂੰ ਵੀ ਇਹ ਗੱਲ ਨਹੀਂ ਦੱਸੀ। ਜਗਸੀਰ ਸਿੰਘ ਨੂੰ ਪੰਜਾਹ ਹਜ਼ਾਰ ਦਾ ਬੌਂਡ ਭਰਾ ਕੇ ਕੁਝ ਦਿਨਾਂ ਬਾਅਦ ਰਿਹਾ ਕਰ ਦਿੱਤਾ ਜਾਂਦਾ ਹੈ ਤੇ ਉਸ ਨੂੰ ਕਿਹਾ ਜਾਂਦਾ ਹੈ ਕਿ ਤੇਰਾਂ ਮਾਰਚ ਦੋ ਹਜ਼ਾਰ ਉੱਨੀ ਨੂੰ ਤੂੰ ਫੇਰ ਅਦਾਲਤ ਦੇ ਵਿੱਚ ਪੇਸ਼ ਹੋਣਾ ਹੈ। ਪਰ ਸੱਤ ਮਾਰਚ ਦੋ ਹਜ਼ਾਰ ਉੱਨੀ ਨੂੰ ਇੱਕ ਖਬਰ ਆਉਂਦੀ ਹੈ ਕਿ ਜਗਸੀਰ ਸਿੰਘ ਨੇ ਆਪਣੇ ਘਰ ਦੇ ਵਿੱਚ ਫਾਹਾ ਲਾ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਿੱਤੀ, ਕਿਉਂਕਿ ਉਸ ਨੂੰ ਲੱਗਦਾ ਸੀ ਕਿ ਮੇਰੀ ਸੁਸਾਇਟੀ ਦੇ ਵਿੱਚ ਬਹੁਤ ਜ਼ਿਆਦਾ ਬੇਇੱਜ਼ਤੀ ਹੋ ਗਈ ਤੇ ਉਹ ਇਹ ਬੇਇੱਜ਼ਤੀ ਨੂੰ ਨਹੀਂ ਸਹਾਰ ਸਕਿਆ ਤੇ ਉਸ ਨੇ ਆਪਣਾ ਜੀਵਨ ਖਤਮ ਕਰ ਲਿੱਤਾ। ਉਸ ਤੋਂ ਬਾਅਦ ਇੱਕ ਇੰਟਰਵਿਊ ਦੇ ਵਿੱਚ ਵੀ ਬੇਅੰਤ ਕੌਰ ਢਿੱਲੋਂ ਨੇ ਇਹ ਗੱਲ ਮੰਨੀ ਕਿ ਹਾਂ, ਜਦੋਂ ਬੱਚੇ ਦਾ ਜਨਮ ਹੋਇਆ ਸੀ ਉਸ ਦੀ ਜੋ ਸੋਲਾਂ ਸਾਲਾਂ ਕੁੜੀ ਸੀ ਉਹ ਬੇਹੋਸ਼ ਹੋ ਗਈ ਤੇ ਇਸ ਨੇ ਬੱਚੇ ਨੂੰ ਬਾਥ ਟੱਬ ਦੇ ਵਿੱਚ ਹੀ ਡੁਬੋ ਕੇ ਉਸ ਨੂੰ ਮਾਰ ਦਿੱਤਾ। ਮਾਰਨ ਤੋਂ ਬਾਅਦ ਉਸ ਨੂੰ ਬੈਕ ਯਾਰਡ ਦੇ ਵਿੱਚ ਟੋਆ ਪੱਟ ਕੇ ਦੱਬ ਦਿੱਤਾ। ਜਾਣੀ ਇਹ ਗੱਲ ਵੀ ਬੇਅੰਤ ਕੌਰ ਨੇ ਕਬੂਲ ਕੀਤੀ। ਹੁਣ ਬਖਸ਼ਿੰਦਰ ਪਾਲ ਸਿੰਘ ਨੂੰ ਵੀ ਪੁਲਿਸ ਗ੍ਰਿਫਤਾਰ ਕਰਦੀ ਹੈ ਤੇ ਇਸ ਗੱਲ ਦਾ ਵੀ ਪਤਾ ਲੱਗਿਆ ਕਿ ਇਹ ਸਭ ਕੁਝ ਜੋ ਬੇਅੰਤ ਕੌਰ ਢਿੱਲੋਂ ਨੇ ਕੀਤਾ ਉਹ ਆਪਣੇ ਭਤੀਜੇ ਬਖਸ਼ਿੰਦਰਪਾਲ ਸਿੰਘ ਨੂੰ ਬਚਾਉਣ ਲਈ ਕੀਤਾ, ਕਿਉਂਕਿ ਇਹ ਬੱਚੇ ਦਾ ਜੋ ਕੁੜੀ ਨੇ ਜਨਮ ਦਿੱਤਾ ਸੀ, ਇਹ ਬੱਚੇ ਦਾ ਪਿਤਾ ਬਖਸ਼ਿੰਦਰ ਸਿੰਘ ਸੀ, ਉਸ ਦਾ ਹੀ ਇਹ ਬੱਚਾ ਸੀ। ਇੱਕੀ ਜੂਨ ਦੋ ਹਜ਼ਾਰ ਉੱਨੀ ਨੂੰ ਬਖਸ਼ਿੰਦਰ ਸਿੰਘ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ, ਕਿਉਂਕਿ ਬਖਸ਼ਿੰਦਰ ਸਿੰਘ ਦਾ ਜੋ ਉਹ ਕੁੜੀ ਸੀ ਸੋਲਾਂ ਸਾਲਾਂ, ਉਸ ਦੇ ਨਾਲ ਪਿਆਰ ਹੋ ਜਾਂਦਾ ਹੈ, ਉਸ ਦੇ ਨਾਲ ਨਜਾਇਜ਼ ਸੰਬੰਧ ਬਣ ਜਾਂਦੇ ਆ ਤੇ ਉਹ ਗਰਭਵਤੀ ਹੋ ਜਾਂਦੀ ਹੈ ਤੇ ਇਹ ਜੋ ਬੱਚਾ ਸੀ ਉਹ ਬਖਸ਼ਿੰਦਰ ਸਿੰਘ ਦਾ ਹੀ ਸੀ। ਸੋਚਣ ਵਾਲੀ ਗੱਲ ਇਹ ਹੈ ਕਿ ਬੇਅੰਤ ਕੌਰ ਢਿੱਲੋਂ ਨੇ ਆਪਣੇ ਭਤੀਜੇ ਨੂੰ ਬੁਲਾਇਆ ਕਿ ਇਸ ਦੀ ਜ਼ਿੰਦਗੀ ਬਣ ਜਾਵੇਗੀ, ਪਰ ਉਸ ਨੇ ਉਸ ਦੀ ਹੀ ਕੁੜੀ ਦੇ ਨਾਲ ਨਜਾਇਜ਼ ਸੰਬੰਧ ਬਣਾ ਕੇ ਉਸ ਨੂੰ ਗਰਭਵਤੀ ਕਰ ਦਿੱਤਾ। ਤੇ ਇਹੀ ਗੱਲ ਸੋਚਣ ਵਾਲੀ ਹੈ ਕਿ ਕਦੇ ਬੰਦਾ ਸੋਚਦਾ ਕਿ ਮੈਂ ਕਿਸੇ ਦਾ ਫਾਇਦਾ ਕਰ ਦੇਵਾਂ, ਪਰ ਫਾਇਦਾ ਕਰਦੇ ਕਰਦੇ ਕਿੱਡਾ ਵੱਡਾ ਨੁਕਸਾਨ ਹੋ ਗਿਆ ਸੀ। ਬਖਸ਼ਿੰਦਰ ਸਿੰਘ ਨੂੰ ਪੁਲਿਸ ਗ੍ਰਿਫਤਾਰ ਕਰਦੀ ਹੈ ਤੇ ਕੁਝ ਸ਼ਰਤਾਂ ਉੱਤੇ ਬਖਸ਼ਿੰਦਰ ਸਿੰਘ ਨੂੰ ਥੋੜੇ ਸਮੇਂ ਬਾਅਦ ਛੱਡ ਦਿੱਤਾ ਜਾਂਦਾ ਹੈ, ਇਹ ਗੱਲ ਕਹਿ ਕੇ ਕਿ ਤੂੰ ਇੱਕ ਤਾਂ ਕੈਲੀਫੋਰਨੀਆ ਦੇ ਵਿੱਚੋਂ ਬਾਹਰ ਨਹੀਂ ਜਾਏਗਾ, ਦੂਜਾ ਇਸ ਤੇ ਇੱਕ ਜੀਪੀਐਸ ਸਿਸਟਮ ਲਾ ਦਿੱਤਾ ਜਾਂਦਾ ਕਿ ਪਤਾ ਲੱਗਣਾ ਚਾਹੀਦਾ ਕਿ ਤੂੰ ਕਿੱਥੇ ਆ। ਪਰ ਜਦੋਂ ਬਖਸ਼ਿੰਦਰ ਪਾਲ ਨੂੰ ਪਤਾ ਲੱਗਦਾ ਕਿ ਮੈਨੂੰ ਇਸ ਕੇਸ ਦੇ ਵਿੱਚ ਸਜ਼ਾ ਹੋਵੇਗੀ, ਤਾਂ ਉਹ ਇੱਥੋਂ ਭੱਜ ਜਾਂਦਾ ਹੈ, ਜੀਪੀਐਸ ਸਿਸਟਮ ਨੂੰ ਕੱਟ ਦਿੰਦਾ ਹੈ ਤੇ ਇੱਥੋਂ ਫਰਾਰ ਹੋ ਜਾਂਦਾ ਹੈ। ਉਸ ਤੋਂ ਦੋ ਸਾਲਾਂ ਬਾਅਦ, ਦੋ ਸਾਲ ਪੁਲਿਸ ਦੇ ਹੱਥੋਂ ਨਹੀਂ ਚੜਦਾ, ਪਰ ਦੋ ਸਾਲਾਂ ਬਾਅਦ ਬਖਸ਼ਿੰਦਰ ਸਿੰਘ ਕੈਨੇਡਾ ਦੇ ਵਿੱਚ ਪੁਲਿਸ ਦੇ ਹੱਥ ਆ ਜਾਂਦਾ ਹੈ, ਕਿਉਂਕਿ ਉੱਥੇ ਦੋ ਨੰਬਰ ਦੇ ਵਿੱਚ ਰਹਿ ਰਿਹਾ ਸੀ। ਪਰ ਉਸ ਤੋਂ ਬਾਅਦ ਜਦੋਂ ਪੁਲਿਸ ਹੋਰ ਇਨਵੈਸਟੀਗੇਸ਼ਨ ਕਰਦੀ ਹੈ ਤਾਂ ਪਤਾ ਲੱਗਦਾ ਹੈ ਕਿ ਜੋ ਬਖਸ਼ਿੰਦਰ ਸਿੰਘ ਹੈ ਉਹ ਤਾਂ ਕੈਲੀਫੋਰਨੀਆ ਦੇ ਵਿੱਚ ਰੇਪ ਦਾ ਵੀ ਦੋਸ਼ੀ ਹੈ। ਉਸ ਤੋਂ ਬਾਅਦ ਇਸ ਨੂੰ ਗ੍ਰਿਫਤਾਰ ਕਰਕੇ ਅਮਰੀਕਾ ਵਿੱਚ ਲਿਆਂਦਾ ਜਾਂਦਾ ਹੈ ਤੇ ਹੁਣ ਪੁਲਿਸ ਉਸ ਕੁੜੀ ਤੋਂ ਵੀ ਪੁੱਛਗਿੱਛ ਕਰਦੀ ਹੈ, ਤਾਂ ਕੁੜੀ ਦੱਸਦੀ ਹੈ ਕਿ ਸਾਡਾ ਪਿਤਾ ਜਗਸੀਰ ਸਿੰਘ ਸ਼ਰਾਬ ਪੀਣ ਦਾ ਵੀ ਆਦੀ ਸੀ ਤੇ ਉਹ ਸਾਡੀ ਕੁੱਟਮਾਰ ਕਰਦਾ ਸੀ, ਟੌਰਚਰ ਕਰਦਾ ਸੀ। ਪਰ ਜਦੋਂ ਬਖਸ਼ਿੰਦਰਪਾਲ ਸਿੰਘ ਸਾਡੇ ਘਰ ਰਹਿਣ ਆਇਆ, ਜਦੋਂ ਵੀ ਮੇਰਾ ਪਿਤਾ ਸਾਡੇ ਨਾਲ ਕੁੱਟਮਾਰ ਕਰਦਾ ਜਾਂ ਟੌਰਚਰ ਕਰਦਾ, ਉਸ ਤੋਂ ਬਾਅਦ ਜੋ ਬਖਸ਼ਿੰਦਰ ਸਿੰਘ ਸੀ, ਬਖਸ਼ਿੰਦਰਪਾਲ ਸਿੰਘ ਜਾਣੀ ਬੇਅੰਤ ਕੌਰ ਢਿੱਲੋਂ ਦਾ ਭਤੀਜਾ, ਉਹ ਇਸ ਨਾਲ ਸਿੰਪਥੀ ਜ਼ਾਹਰ ਕਰਦਾ ਤੇ ਹੁਣ ਇਹ ਇੱਕ ਦੂਜੇ ਦੇ ਨਜ਼ਦੀਕ ਆਉਣ ਲੱਗੇ, ਕਿਉਂਕਿ ਜੋ ਕੁੜੀ ਸੀ ਉਸ ਨੂੰ ਇਹ ਲੱਗਦਾ ਸੀ ਕਿ ਮੈਂ ਬਖਸ਼ਿੰਦਰਪਾਲ ਦੇ ਨਾਲ ਸੇਫ ਹਾਂ। ਇਹਨਾਂ ਦੀ ਜੋ ਨੇੜਤਾ ਸੀ ਪਿਆਰ ਦੇ ਵਿੱਚ ਬਦਲ ਗਈ ਤੇ ਉਸ ਤੋਂ ਬਾਅਦ ਇਹਨਾਂ ਨੇ ਸੰਬੰਧ ਬਣਾਉਣਾ ਸ਼ੁਰੂ ਕਰ ਦਿੱਤਾ ਤੇ ਕੁੜੀ ਗਰਭਵਤੀ ਹੋ ਜਾਂਦੀ ਹੈ ਤੇ ਨੌਂ ਮਹੀਨਿਆਂ ਬਾਅਦ ਇੱਕ ਬੱਚੇ ਨੂੰ ਜਨਮ ਵੀ ਦਿੰਦੀ ਹੈ। ਫਿਰ ਉਸ ਤੋਂ ਬਾਅਦ ਜੋ ਬੇਅੰਤ ਕੌਰ ਦਾ ਮੁੰਡਾ ਸੀ, ਯਾਨੀ ਇਸ ਕੁੜੀ ਦਾ ਭਰਾ, ਉਸ ਤੋਂ ਵੀ ਪੁਲਿਸ ਪੁੱਛਗਿੱਛ ਕਰਦੀ ਹੈ ਤਾਂ ਉਹ ਵੀ ਦੱਸਦਾ ਕਿ ਹਾਂ, ਸਾਡਾ ਪਿਤਾ ਦਾਰੂ ਪੀਣ ਤੋਂ ਬਾਅਦ ਸਾਡੀ ਕੁੱਟਮਾਰ ਕਰਦਾ ਸੀ। ਯਾਨੀ ਇਹ ਗੱਲਾਂ ਜੋ ਸੀ ਉਹ ਨਿਕਲ ਕੇ ਸਾਹਮਣੇ ਆਈਆਂ ਸੀ। ਕੁੜੀ ਦੇ ਭਰਾ ਨੇ ਇਹ ਵੀ ਦੱਸਿਆ ਕਿ ਜਿਸ ਦਿਨ ਇਹਨਾਂ ਨੇ ਬੱਚੇ ਨੂੰ ਮਾਰਿਆ ਸੀ ਉਸ ਦਿਨ ਉਹ ਘਰ ਹੀ ਸੀ, ਪਰ ਜਦੋਂ ਉਸਨੇ ਬਾਥ ਟੱਬ ਦੇ ਵਿੱਚ ਇੰਨਾ ਜ਼ਿਆਦਾ ਖੂਨ ਦੇਖਿਆ ਤਾਂ ਉਹ ਬੇਹੋਸ਼ ਹੋ ਜਾਂਦਾ ਹੈ। ਹੁਣ ਜੋ ਬੇਅੰਤ ਕੌਰ ਢਿੱਲੋਂ ਸੀ ਉਸ ਨੂੰ ਅਦਾਲਤ ਦੇ ਵੱਲੋਂ ਬੱਚੇ ਦੇ ਕਤਲ ਲਈ ਤੇ ਕੁੜੀ ਦੀ ਸਹੀ ਦੇਖਭਾਲ ਨਾ ਕਰਨ ਦੇ ਲਈ ਉਨੱਤੀ ਸਾਲਾਂ ਦੀ ਸਜ਼ਾ ਸੁਣਾਈ ਜਾਂਦੀ ਹੈ ਤੇ ਉਸ ਨੂੰ ਜੇਲ੍ਹ ਭੇਜ ਦਿੱਤਾ ਜਾਂਦਾ ਹੈ। ਜਾਣੀ ਜਦੋਂ ਤੱਕ ਬੇਅੰਤ ਕੌਰ ਢਿੱਲੋਂ ਜੇਲ੍ਹ ਦੇ ਵਿੱਚੋਂ ਬਾਹਰ ਆਵੇਗੀ ਉਸ ਦੀ ਉਮਰ ਸੱਤਰ ਪਝੱਤਰ ਸਾਲ ਹੋ ਜਾਏਗੀ। ਹੁਣ ਉਸ ਦੀ ਸਾਰੀ ਜ਼ਿੰਦਗੀ ਜੇਲ੍ਹ ਦੇ ਵਿੱਚ ਹੀ ਕੱਟੇਗੀ। ਬੇਅੰਤ ਕੌਰ ਢਿੱਲੋਂ ਨੇ ਵੀ ਇਹ ਮੰਨਿਆ ਕਿ ਸਾਰਾ ਕੁਝ ਸਿਰਫ ਬਦਨਾਮੀ ਦੇ ਡਰ ਤੋਂ ਹੋਇਆ, ਕਿ ਸੁਸਾਇਟੀ ਦੇ ਵਿੱਚ ਸਾਡੀ ਬਦਨਾਮੀ ਨਾ ਹੋ ਜਾਵੇ। ਇਸ ਗੱਲ ਕਰਕੇ ਸਾਰਾ ਘਰ ਉੱਜੜ ਗਿਆ। ਜਗਸੀਰ ਸਿੰਘ ਨੇ ਸੁਸਾਈਡ ਕਰ ਲਈ ਤੇ ਬੇਅੰਤ ਕੌਰ ਢਿੱਲੋਂ ਜੇਲ੍ਹ ਦੇ ਵਿੱਚ ਆ, ਜਾਣੀ ਸਾਰੀ ਜ਼ਿੰਦਗੀ ਉਸ ਦੀ ਜੇਲ੍ਹ ਦੇ ਵਿੱਚ ਗੁਜ਼ਰੇਗੀ। ਇੱਕ ਬੰਦੇ ਦਾ ਫਾਇਦਾ ਕਰਦੇ ਕਰਦੇ ਸਾਰਾ ਘਰ ਬਰਬਾਦ ਹੋ ਗਿਆ, ਸਾਰਾ ਘਰ ਤਹਿਸ ਨਹਿਸ ਹੋ ਗਿਆ। ਸੋ ਇਹ ਜੋ ਘਟਨਾ ਸੀ, ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ ਹੈ, ਤੁਹਾਨੂੰ ਸਤਰਕ ਕਰਨਾ ਹੈ ਕਿ ਕਿੱਦਾਂ ਕਿੱਦਾਂ ਦੀਆਂ ਘਟਨਾਵਾਂ, ਕਿੱਦਾਂ ਕਿੱਦਾਂ ਦੀਆਂ ਗੱਲਾਂ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਹੀਆਂ। ਇਸ ਲਈ ਸਤਰਕ ਰਹੋ, ਜਾਗਦੇ ਰਹੋ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।